ਜੇ ਤੁਸੀਂ ਇਸ ਵੀਡੀਓ ਤੇ ਕਲਿੱਕ ਕਰ ਚੁੱਕੇ ਹੋ ਤਾਂ ਇੱਕ ਗੱਲ ਸਾਫ਼ ਹੈ, ਤੁਸੀਂ ਆਮ ਨਹੀਂ ਹੋ। ਪਰ ਸੱਚ ਇਹ ਹੈ ਕਿ ਤੁਹਾਡੀਆਂ ਆਦਤਾਂ ਬਿਲਕੁਲ ਹੀ ਆਮ ਹਨ। ਅੱਜ ਦੀ ਦੁਨੀਆ ਵਿੱਚ ਇੱਕ ਬਿਮਾਰੀ ਫੈਲੀ ਹੋਈ ਹੈ। ਮੈਂ ਕਿਸੇ ਵਾਇਰਸ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਹਾਂ ਔਸਤ ਬਣੇ ਰਹਿਣ ਦੀ ਬਿਮਾਰੀ ਦੀ। ਸੁਕਰਾਤ ਨੇ ਕਿਹਾ ਸੀ, ਇੱਕ ਇਨਸਾਨ ਲਈ ਇਸ ਤੋਂ ਵੱਡੀ ਸ਼ਰਮ ਦੀ ਕੋਈ ਹੋਰ ਗੱਲ ਨਹੀਂ ਹੋ ਸਕਦੀ ਕਿ ਉਹ ਬੁੱਢਾ ਹੋ ਜਾਵੇ ਅਤੇ ਕਦੇ ਆਪਣੀ ਅਸਲੀ ਤਾਕਤ ਨੂੰ ਨਾ ਦੇਖ ਪਾਵੇ ਜਿਸ ਲਈ ਉਸ ਦਾ ਸਰੀਰ ਬਣਿਆ ਸੀ। ਜ਼ਰਾ ਸੋਚੋ, ਕੀ ਤੁਸੀਂ ਆਪਣੀ ਜ਼ਿੰਦਗੀ ਸਿਰਫ ਗੁਜ਼ਾਰ ਰਹੇ ਹੋ? ਅਸੀਂ ਅੱਜ ਉਸ ਝੂਠ ਦਾ ਪਰਦਾਫਾਸ਼ ਕਰਾਂਗੇ ਜੋ ਤੁਹਾਨੂੰ ਸਾਲਾਂ ਤੋਂ ਦੱਸਿਆ ਗਿਆ ਹੈ। ਅੱਜ ਅਸੀਂ ਡੇਵਿਡ ਗੋਗਿਨਸ ਅਤੇ ਵਿਗਿਆਨ ਦੀ ਦੁਨੀਆ ਵਿੱਚ ਗੋਤੇ ਲਗਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਹਰਿੰਦਰ ਤੇ ਸਵਾਗਤ ਕਰਦਾ ਹਾਂ ਤੁਹਾਡਾ Punjabi Fun Factory ਤੇ। ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਡੇਵਿਡ ਗੋਗਿਨਸ ਦੇ ਦਫ਼ਤਰ ਵਿੱਚ। ਇੱਕ ਨੌਜਵਾਨ ਮੁੰਡਾ ਗੋਗਿਨਸ ਨੂੰ ਮਿਲਣ ਆਉਂਦਾ ਹੈ। ਉਹ ਸਲਾਹ ਮੰਗ ਰਿਹਾ ਸੀ। ਉਸਨੇ ਕਿਹਾ, ਡੇਵਿਡ, ਮੈਂ ਬੜੀ ਕੋਸ਼ਿਸ਼ ਕੀਤੀ ਹੈ, ਮੇਰਾ ਵਜ਼ਨ ਘੱਟ ਨਹੀਂ ਹੁੰਦਾ। ਮੈਨੂੰ ਸਮਝ ਹੀ ਨਹੀਂ ਆ ਰਿਹਾ ਕਿ ਭਵਿੱਖ ਵਿੱਚ ਕੀ ਕਰਾਂ। ਕਦੇ ਸੋਚਦਾ ਹਾਂ ਫੌਜ ਵਿੱਚ ਭਰਤੀ ਹੋ ਜਾਵਾਂ, ਕਦੇ ਜਿੰਮ ਖੋਲ੍ਹਣ ਦਾ ਮਨ ਹੁੰਦਾ ਹੈ ਅਤੇ ਕਦੇ ਬਿਜ਼ਨਸ ਕਰਨ ਦਾ। ਗੋਗਿਨਸ ਨੇ ਉਸ ਨੂੰ ਧਿਆਨ ਨਾਲ ਦੇਖਿਆ। ਉਹ ਕਹਿੰਦੇ ਹਨ, ਮੈਂ ਉਸ ਤੋਂ ਸਿਰਫ ਕੁਝ ਸਵਾਲ ਪੁੱਛੇ ਅਤੇ ਕੁਝ ਮਿੰਟਾਂ ਵਿੱਚ ਮੈਨੂੰ ਸਭ ਕੁਝ ਸਮਝ ਆ ਗਿਆ। ਉਸ ਮੁੰਡੇ ਦੀ ਸਮੱਸਿਆ ਉਸ ਦਾ ਵਜ਼ਨ ਨਹੀਂ ਸੀ, ਉਸ ਦੀ ਸਮੱਸਿਆ ਉਸ ਦਾ ਕਰੀਅਰ ਨਹੀਂ ਸੀ। ਉਸ ਦੀ ਅਸਲੀ ਸਮੱਸਿਆ ਇਹ ਸੀ ਕਿ ਉਸ ਨੇ ਜ਼ਿੰਦਗੀ ਵਿੱਚ ਹਾਰ ਮੰਨ ਲਈ ਸੀ। ਜਦੋਂ ਵੀ ਕੁਝ ਔਖਾ ਹੁੰਦਾ, ਉਹ ਰਸਤਾ ਬਦਲ ਲੈਂਦਾ। ਜਦੋਂ ਵੀ ਦਰਦ ਹੁੰਦਾ, ਉਹ ਪਿੱਛੇ ਹਟ ਜਾਂਦਾ। ਉਸ ਦੇ ਅੰਦਰ ਮੁਸ਼ਕਿਲ ਦਾ ਸਾਹਮਣਾ ਕਰਨ ਦਾ ਹੌਸਲਾ ਹੀ ਨਹੀਂ ਬਚਿਆ ਸੀ। ਅਤੇ ਇਸ ਨੂੰ ਕਹਿੰਦੇ ਹਨ ਔਸਤ ਰਹਿਣਾ। ਕੀ ਇਹ ਕਹਾਣੀ ਤੁਹਾਨੂੰ ਜਾਣੀ ਪਹਿਚਾਣੀ ਨਹੀਂ ਲੱਗਦੀ? ਅਸੀਂ ਸਭ ਇੱਕ ਅਜਿਹੀ ਦੁਨੀਆ ਵਿੱਚ ਰਹਿਣਾ ਚਾਹੁੰਦੇ ਹਾਂ ਜਿੱਥੇ ਸਾਨੂੰ ਕੋਈ ਤੰਗ ਨਾ ਕਰੇ। ਵਿਦਿਆਰਥੀਆਂ ਨੂੰ ਕਿਹਾ ਜਾਂਦਾ ਹੈ, ਬਸ ਉਨਾ ਹੀ ਪੜ੍ਹ ਲਵੋ ਜਿੰਨੇ ਵਿੱਚ ਇਮਤਿਹਾਨ ਪਾਸ ਹੋ ਜਾਵੇ। ਬਸ ਅਜਿਹੀ ਨੌਕਰੀ ਲੱਭ ਲਵੋ ਜਿੱਥੇ ਆਰਾਮ ਹੋਵੇ।
ਅਸੀਂ ਆਰਾਮ ਨੂੰ ਆਪਣਾ ਰੱਬ ਮੰਨ ਲੈਂਦੇ ਹਾਂ, ਪਰ ਇੱਥੇ ਇੱਕ ਮਨੋਵਿਗਿਆਨਿਕ ਤੱਥ ਹੈ। ਤੁਹਾਡਾ ਦਿਮਾਗ ਮਹਾਨ ਬਣਨ ਲਈ ਨਹੀਂ ਬਣਿਆ, ਇਹ ਤੁਹਾਨੂੰ ਜਿੰਦਾ ਅਤੇ ਸੁਰੱਖਿਅਤ ਰੱਖਣ ਲਈ ਬਣਿਆ ਹੈ। ਜਦੋਂ ਤੁਸੀਂ ਖਤਰਾ ਲੈਂਦੇ ਹੋ, ਦਿਮਾਗ ਰੋਕਦਾ ਹੈ। ਜਦੋਂ ਤੁਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹੋ, ਦਿਮਾਗ ਹੌਲੀ ਜਿਹੀ ਕਹਿੰਦਾ ਹੈ, ਸੌ ਜਾ, ਬਾਹਰ ਠੰਢ ਹੈ। ਦੋਸਤੋ, ਤੁਸੀਂ ਆਲਸੀ ਨਹੀਂ ਹੋ, ਤੁਸੀਂ ਸਿਰਫ ਆਪਣੇ ਸਰੀਰ ਦੇ ਗੁਲਾਮ ਹੋ। ਸੱਚ ਇਹ ਹੈ ਕਿ ਤੁਸੀਂ ਆਮ ਲੋਕਾਂ ਦੇ ਵਿਚਕਾਰ ਵਧੀਆ ਦਿਖਣਾ ਚਾਹੁੰਦੇ ਹੋ, ਇਸ ਲਈ ਤੁਸੀਂ ਆਪਣੇ ਆਸ-ਪਾਸ ਕਮਜ਼ੋਰ ਲੋਕਾਂ ਨੂੰ ਇਕੱਠਾ ਕਰ ਲੈਂਦੇ ਹੋ ਤਾਂ ਜੋ ਤੁਹਾਡਾ ਹੰਕਾਰ ਬਚਿਆ ਰਹੇ। ਪਰ ਤੁਹਾਨੂੰ ਉਹ ਬਣਨਾ ਚਾਹੀਦਾ ਹੈ ਜੋ ਤੁਸੀਂ ਅਸਲ ਵਿੱਚ ਹੋ, ਅਤੇ ਇਹ ਚੀਜ਼ ਆਰਾਮ ਵਿੱਚ ਨਹੀਂ, ਸੰਘਰਸ਼ ਦੀ ਅੱਗ ਵਿੱਚੋਂ ਮਿਲਦੀ ਹੈ। ਇਹ ਹਵਾ ਹਵਾਈ ਗੱਲਾਂ ਨਹੀਂ ਹਨ। ਵਿਗਿਆਨ ਨੇ ਵੀ ਹਾਲ ਹੀ ਵਿੱਚ ਖੋਜ ਕੀਤੀ ਹੈ ਅਤੇ ਦਿਮਾਗ ਦਾ ਇੱਕ ਹਿੱਸਾ ਮੋਟੇ ਅਤੇ ਆਲਸੀ ਲੋਕਾਂ ਵਿੱਚ ਛੋਟਾ ਹੁੰਦਾ ਹੈ ਅਤੇ ਦੂਜੇ ਪਾਸੇ ਖਿਡਾਰੀਆਂ ਤੇ ਯੋਧਿਆਂ ਦੇ ਵਿੱਚ ਵੱਡਾ ਹੁੰਦਾ ਹੈ। ਇਹ ਹਿੱਸਾ ਸਿਰਫ ਉਦੋਂ ਵੱਧਦਾ ਹੈ ਜਦੋਂ ਤੁਸੀਂ ਉਹ ਕੰਮ ਕਰਦੇ ਹੋ ਜੋ ਤੁਸੀਂ ਕੰਮ ਕਰਨਾ ਨਹੀਂ ਚਾਹੁੰਦੇ। ਮਨ ਮਾਰ ਕੇ ਜਿੰਮ ਜਾਣਾ, ਠੰਡੇ ਪਾਣੀ ਨਾਲ ਨਹਾਉਣਾ, ਇਹ ਤੁਹਾਡੀ ਇੱਛਾ ਸ਼ਕਤੀ ਵਧਾਉਂਦਾ ਹੈ। ਜੇ ਤੁਸੀਂ ਸੰਘਰਸ਼ ਨਹੀਂ ਕਰ ਰਹੇ ਤਾਂ ਤੁਹਾਡਾ ਦਿਮਾਗ ਕਮਜ਼ੋਰ ਹੋ ਰਿਹਾ ਹੈ। ਫਿਰ ਉਹ ਕੁਝ ਖਾਸ ਲੋਕ ਕੌਣ ਹੁੰਦੇ ਹਨ ਜੋ ਦੁਨੀਆ ਬਦਲਦੇ ਹਨ? ਕੀ ਉਹਨਾਂ ਕੋਲ ਕੋਈ ਜਾਦੂ ਹੁੰਦਾ ਹੈ? ਨਹੀਂ। ਫਰਕ ਸਿਰਫ ਇਹ ਹੁੰਦਾ ਹੈ ਕਿ ਦਰਦ ਸਹਿਣ ਦੀ ਤਾਕਤ ਵੱਧ ਜਾਂਦੀ ਹੈ। ਤੇ ਬੜੇ ਘੱਟ ਲੋਕ ਸ਼ੀਸ਼ੇ ਦੇ ਵਿੱਚ ਦੇਖ ਕੇ ਖੁਦ ਨੂੰ ਕਹਿੰਦੇ ਹਨ, ਮੈਨੂੰ ਫਰਕ ਨਹੀਂ ਪੈਂਦਾ ਕਿ ਇਹ ਸੰਭਵ ਹੈ ਜਾਂ ਨਹੀਂ, ਮੈਨੂੰ ਇੰਨਾ ਪਤਾ ਹੈ ਕਿ ਮੈਂ ਆਪਣੀ ਜਾਨ ਲਗਾ ਸਕਦਾ ਹਾਂ। ਉਹ ਨਤੀਜਿਆਂ ਲਈ ਨਹੀਂ, ਸਗੋਂ ਖੁਦ ਨੂੰ ਲੱਭਣ ਲਈ ਲੜਦੇ ਹਨ। ਗੋਗਿਨਸ ਕਹਿੰਦੇ ਹਨ, ਜੇ ਤੁਸੀਂ ਮਿਹਨਤੀ ਲੋਕਾਂ ਦੇ ਵਿਚਕਾਰ ਰਹਿਣ ਲੱਗ ਪਏ ਤਾਂ ਉਹਨਾਂ ਦਾ ਸਾਥ ਬਰਦਾਸ਼ਤ ਨਹੀਂ ਕਰ ਸਕੋਗੇ, ਕਿਉਂਕਿ ਉਹਨਾਂ ਦੇ ਸਾਹਮਣੇ ਤੁਹਾਡਾ ਡਰ ਅਤੇ ਤੁਹਾਡੀਆਂ ਬਹਾਨੇਬਾਜ਼ੀਆਂ ਸਾਫ਼ ਦਿਖਾਈ ਦੇਣਗੀਆਂ। ਤੁਸੀਂ ਅੰਦਰੋਂ ਖੁਸ਼ ਕਿਉਂ ਨਹੀਂ ਹੋ? ਕਿਉਂਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਵਧੀਆ ਕਰ ਸਕਦੇ ਹੋ, ਪਰ ਕਰ ਨਹੀਂ ਰਹੇ। ਇਹ ਖਾਲੀਪਨ ਨੂੰ ਭਰਨ ਲਈ ਤੁਸੀਂ ਫੋਨ ਵੇਖਦੇ ਹੋ, ਗਲਤ ਖਾਣਾ ਖਾਂਦੇ ਹੋ, ਨਸ਼ੇ ਕਰਦੇ ਹੋ, ਇਹ ਸਭ ਉਸ ਦਰਦ ਨੂੰ ਦਬਾਉਣ ਦੇ ਤਰੀਕੇ ਹਨ ਜੋ ਤੁਹਾਡੀ ਆਤਮਾ ਤੁਹਾਨੂੰ ਦੇ ਰਹੀ ਹੈ। ਹੁਣ ਆਓ ਉਸ ਦੁਨੀਆ ਵਿੱਚ ਜਿਸ ਦੀ ਗੱਲ ਡੇਵਿਡ ਗੋਗਿਨਸ ਕਰਦੇ ਹਨ, ਡਰ ਦੇ ਦੂਜੇ ਪਾਸੇ ਦੀ ਦੁਨੀਆ। ਇਹ ਉਹ ਜਗ੍ਹਾ ਹੈ ਜਿੱਥੇ ਤੁਹਾਡੇ ਕੋਲ ਕੋਈ ਆਸਰਾ ਨਹੀਂ ਹੁੰਦਾ, ਨਾ ਕੋਈ ਤਾਲੀ, ਨਾ ਕੋਈ ਹੌਸਲਾ ਦੇਣ ਵਾਲੀ ਆਵਾਜ਼। ਇੱਥੇ ਤੁਸੀਂ ਇਕੱਲੇ ਹੁੰਦੇ ਹੋ, ਆਪਣੇ ਦਰਦ ਨਾਲ, ਆਪਣੇ ਡਰ ਨਾਲ ਅਤੇ ਆਪਣੇ ਮਨ ਨਾਲ। ਇੱਥੇ ਕੋਈ ਵੀ ਇਹ ਨਹੀਂ ਪੁੱਛਦਾ ਕਿ ਤੁਸੀਂ ਥੱਕ ਗਏ ਹੋ ਜਾਂ ਨਹੀਂ। ਇੱਥੇ ਸਿਰਫ ਇਹ ਪੁੱਛਿਆ ਜਾਂਦਾ ਹੈ ਕਿ ਤੁਸੀਂ ਅੱਜ ਵੀ ਖੜ੍ਹੇ ਹੋ। ਡੇਵਿਡ ਗੋਗਿਨਸ ਨੇ ਇੱਕ ਵਾਰ ਬਿਨਾਂ ਕਿਸੇ ਖਾਸ ਟ੍ਰੇਨਿੰਗ ਦੇ ਇੱਕ ਬੜੀ ਲੰਬੀ ਰੇਸ ਦੌੜਨ ਦਾ ਫੈਸਲਾ ਕੀਤਾ। ਚੌਵੀ ਘੰਟਿਆਂ ਦੀ ਰੇਸ। ਸ਼ੁਰੂਆਤ ਜੋਸ਼ ਨਾਲ ਹੋਈ। ਸਰੀਰ ਤਾਜ਼ਾ ਸੀ, ਮਨ ਭਰਿਆ ਹੋਇਆ ਸੀ ਅਤੇ ਲੱਗ ਰਿਹਾ ਸੀ ਕਿ ਸਭ ਕੁਝ ਕਾਬੂ ਵਿੱਚ ਹੈ। ਕੁਝ ਘੰਟਿਆਂ ਦੇ ਅੰਦਰ ਉਹਨਾਂ ਨੇ ਅੱਧੀ ਦੂਰੀ ਤੈਅ ਕਰ ਲਿੱਤੀ। ਪਰ ਫਿਰ ਉਹ ਪਲ ਆ ਗਿਆ ਜਿਸ ਤੋਂ ਹਰ ਆਦਮੀ ਭੱਜਦਾ ਹੈ। ਸਰੀਰ ਨੇ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਕਦਮ ਭਾਰੀ ਹੋ ਗਏ, ਸਾਹ ਟੁੱਟਣ ਲੱਗ ਪਿਆ। ਗੋਗਿਨਸ ਕੁਰਸੀ 'ਤੇ ਬੈਠ ਗਏ। ਉਹਨਾਂ ਨੇ ਹੇਠਾਂ ਵੇਖਿਆ, ਪੈਰਾਂ 'ਤੇ ਛਾਲਿਆਂ ਤੋਂ ਖੂਨ ਆ ਰਿਹਾ ਸੀ, ਕਿਡਨੀ ਫੇਲ੍ਹ ਹੋ ਰਹੀ ਸੀ, ਹੱਡੀਆਂ ਟੁੱਟਣ ਦੇ ਕਿਨਾਰੇ ਸਨ। ਹਰ ਡਾਕਟਰ ਇੱਕੋ ਗੱਲ ਕਹਿ ਰਿਹਾ ਸੀ, ਰੁਕ ਜਾਓ, ਹੁਣ ਅੱਗੇ ਵਧਣਾ ਖਤਰਨਾਕ ਹੈ। ਉਸ ਸਮੇਂ ਗੋਗਿਨਸ ਦਾ ਜਿਹੜਾ ਮਨ ਸੀ, ਉਹ ਚੀਕ ਰਿਹਾ ਸੀ, ਡੇਵਿਡ, ਤੂੰ ਇੱਥੇ ਕਿਉਂ ਆ ਗਿਆ ਹੈ? ਤੂੰ ਕਿੰਨਾ ਬੇਵਕੂਫ ਹੈ। ਬਿਨਾਂ ਤਿਆਰੀ ਦੇ ਇੰਨੀ ਲੰਬੀ ਦੌੜ ਕੌਣ ਦੌੜਦਾ ਹੈ? ਇਹ ਉਹ ਪਲ ਹੈ ਜਿੱਥੇ ਜ਼ਿਆਦਾਤਰ ਲੋਕ ਹਾਰ ਮੰਨ ਲੈਂਦੇ ਹਨ, ਜਿੱਥੇ ਸਰੀਰ ਨਹੀਂ, ਮਨ ਟੁੱਟਦਾ ਹੈ। ਗੋਗਿਨਸ ਨੇ ਆਪਣੇ ਮਨ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਆਪ ਨੂੰ ਕਿਹਾ, ਮੈਂ ਲੋਕਾਂ ਨੂੰ ਹੌਸਲਾ ਦੇਣਾ ਚਾਹੁੰਦਾ ਹਾਂ। ਮਨ ਨੇ ਤੁਰੰਤ ਜਵਾਬ ਦਿੱਤਾ, ਝੂਠ, ਤੁਸੀਂ ਦਰਦ ਵਿੱਚ ਹੋ, ਬਸ ਕਰੋ। ਅਗਲੇ ਕੁਝ ਘੰਟੇ ਉਹ ਉਸ ਕੁਰਸੀ 'ਤੇ ਬੈਠੇ ਰਹੇ, ਕੰਬਦੇ ਰਹੇ, ਰੋਂਦੇ ਹੋਏ, ਅਤੇ ਸਾਰੀ ਪੋਜ਼ੀਟਿਵ ਸੋਚ ਬੇਅਸਰ ਹੋ ਚੁੱਕੀ ਸੀ, ਕਿਉਂਕਿ ਜਦੋਂ ਤੁਸੀਂ ਨਰਕ ਵਿੱਚ ਹੁੰਦੇ ਹੋ ਤਾਂ ਨਾਅਰੇ ਕੰਮ ਨਹੀਂ ਆਉਂਦੇ। ਫਿਰ ਉਸ ਹਨੇਰੇ ਦੇ ਅੰਦਰ ਗੋਗਿਨਸ ਦੇ ਅੰਦਰੋਂ ਇੱਕ ਆਵਾਜ਼ ਉੱਠੀ। ਨਾ ਕੋਈ ਭਾਸ਼ਣ, ਨਾ ਕੋਈ ਮੋਟੀਵੇਸ਼ਨ, ਸਿਰਫ ਇੱਕ ਸੋਚ। ਉਹਨਾਂ ਨੇ ਆਪਣੇ ਆਪ ਨੂੰ ਕਿਹਾ, ਮੈਂ ਸਭ ਤੋਂ ਸਖਤ ਹਾਂ। ਉਸ ਇੱਕ ਵਾਕ ਨੇ ਸਭ ਕੁਝ ਬਦਲ ਦਿੱਤਾ।
ਦਰਦ ਅਜੇ ਵੀ ਉੱਥੇ ਸੀ, ਹੱਡੀਆਂ ਅਜੇ ਵੀ ਟੁੱਟਣ ਦੇ ਕਿਨਾਰੇ ਸਨ, ਸਰੀਰ ਅਜੇ ਵੀ ਕਹਿ ਰਿਹਾ ਸੀ ਕਿ ਹੁਣ ਹੋਰ ਨਹੀਂ। ਪਰ ਹੁਣ ਕੁਝ ਹੋਰ ਬਦਲ ਚੁੱਕਾ ਸੀ। ਸਹਿਣ ਵਾਲਾ ਬਦਲ ਗਿਆ। ਡਰ ਉਹੀ ਸੀ, ਪਰ ਹੁਣ ਉਸ ਦਾ ਮਾਲਿਕ ਬਦਲ ਗਿਆ ਸੀ। ਗੋਗਿਨਸ ਨੇ ਆਪਣੇ ਪੈਰਾਂ 'ਤੇ ਟੇਪ ਲਪੇਟੀ ਖੜ੍ਹੇ ਹੋਏ। ਦੌੜੇ ਨਹੀਂ, ਚੱਲਣਾ ਸ਼ੁਰੂ ਕੀਤਾ। ਇੱਕ ਕਦਮ, ਫਿਰ ਦੂਜਾ ਕਦਮ। ਕੋਈ ਜੋਸ਼ ਨਹੀਂ, ਕੋਈ ਉਤਸ਼ਾਹ ਨਹੀਂ, ਸਿਰਫ ਅੱਗੇ ਵਧਣ ਦੀ ਜਿੱਦ। ਹਰ ਕਦਮ ਦਰਦ ਨਾਲ ਭਰਿਆ ਹੋਇਆ ਸੀ। ਹਰ ਸਾਹ ਲੱਗ ਰਿਹਾ ਸੀ ਜਿਵੇਂ ਅੰਦਰੋਂ ਕੁਝ ਟੁੱਟ ਰਿਹਾ ਹੋਵੇ। ਪਰ ਹੁਣ ਦਰਦ ਨੇ ਉਹਨਾਂ ਨੂੰ ਰੋਕਣਾ ਛੱਡ ਦਿੱਤਾ ਸੀ, ਕਿਉਂਕਿ ਦਰਦ ਨੂੰ ਹੁਣ ਜਵਾਬ ਮਿਲ ਗਿਆ ਸੀ। ਘੰਟੇ ਲੰਘਦੇ ਗਏ। ਰਾਤ ਸਵੇਰ ਬਣੀ, ਸਵੇਰ ਫਿਰ ਰਾਤ ਵਿੱਚ ਬਦਲੀ। ਸਰੀਰ ਖਾਲੀ ਹੋ ਚੁੱਕਾ ਸੀ, ਪਰ ਮਨ ਅਜੇ ਵੀ ਖੜ੍ਹਾ ਸੀ। ਅਤੇ ਆਖਿਰਕਾਰ ਉਹ ਮੂਵਮੈਂਟ ਆ ਗਿਆ। ਗੋਗਿਨਸ ਨੇ ਉਹ ਰੇਸ ਪੂਰੀ ਕਰ ਲਈ। ਜਦੋਂ ਸਭ ਕੁਝ ਖਤਮ ਹੋ ਗਿਆ, ਉਹ ਮੁੜ ਉਸ ਕੁਰਸੀ 'ਤੇ ਬੈਠ ਗਏ, ਪਰ ਹੁਣ ਉਹ ਪਹਿਲਾਂ ਵਾਲੇ ਇਨਸਾਨ ਨਹੀਂ ਸੀ। ਉਹ ਕਹਿੰਦੇ ਹਨ ਕਿ ਉਸ ਦਿਨ ਮੈਨੂੰ ਸਮਝ ਆ ਗਈ ਕਿ ਮੇਰੇ ਮਨ ਕਿੰਨੀ ਵੀ ਡਰਾਉਣੀ ਤਸਵੀਰ ਬਣਾਵੇ, ਮੈਂ ਉਸ ਤੋਂ ਅੱਗੇ ਜਾ ਸਕਦਾ ਹਾਂ। ਇੱਥੋਂ ਹੀ ਇੱਕ ਸੱਚ ਸਾਹਮਣੇ ਆਇਆ, ਚਾਲੀ ਫੀਸਦੀ ਦਾ ਨਿਯਮ। ਜਦੋਂ ਤੁਹਾਡਾ ਦਿਮਾਗ ਕਹਿੰਦਾ ਹੈ ਕਿ ਤੁਸੀਂ ਪੂਰੀ ਤਰ੍ਹਾਂ ਥੱਕ ਚੁੱਕੇ ਹੋ, ਅਸਲ ਵਿੱਚ ਤੁਸੀਂ ਆਪਣੀ ਸਮਰੱਥਾ ਦਾ ਸਿਰਫ ਚਾਲੀ ਪ੍ਰਤੀਸ਼ਤ ਹਿੱਸਾ ਹੀ ਵਰਤਿਆ ਹੁੰਦਾ ਹੈ। ਬਾਕੀ ਤਾਕਤ ਹਜੇ ਵੀ ਅੰਦਰ ਪਈ ਹੋਈ ਹੁੰਦੀ ਹੈ। ਦਿਮਾਗ ਸੁਰੱਖਿਆ ਲਈ ਝੂਠ ਬੋਲਦਾ ਹੈ, ਤਾਕਤ ਲਈ ਨਹੀਂ। ਮਾਰਕਸ ਔਰੇਲੀਅਸ ਵੀ ਕਹਿੰਦੇ ਸੀ ਕਿ ਰੁਕਾਵਟ ਹੀ ਰਸਤਾ ਹੈ। ਅਤੇ ਇਹ ਸਿਰਫ ਕਹਾਵਤ ਨਹੀਂ, ਇਹ ਜੀਵਨ ਦਾ ਕਾਨੂੰਨ ਹੈ। ਤੁਸੀਂ ਜਿੰਨਾ ਦਰਦ ਤੋਂ ਭੱਜਦੇ ਹੋ, ਜੀਵਨ ਤੁਹਾਨੂੰ ਉਨਾ ਹੀ ਪਿੱਛੇ ਫੜਦਾ ਹੈ। ਪਰ ਜਦੋਂ ਤੁਸੀਂ ਆਪਣੀ ਮਰਜ਼ੀ ਨਾਲ ਦਰਦ ਨੂੰ ਚੁਣਦੇ ਹੋ, ਜੀਵਨ ਦੀ ਕੋਈ ਚੋਟ ਤੁਹਾਨੂੰ ਤੋੜ ਨਹੀਂ ਸਕਦੀ। ਅਤੇ ਇੱਥੋਂ ਬੜਾ ਹੀ ਡੂੰਘਾ ਸਿਧਾਂਤ ਕੰਮ ਕਰਦਾ ਹੈ। ਜੀਵਨ ਤੁਹਾਨੂੰ ਉਹੀ ਸਿਖਾਉਂਦਾ ਹੈ ਜਿਸ ਤੋਂ ਤੁਸੀਂ ਸਭ ਤੋਂ ਜ਼ਿਆਦਾ ਭੱਜਦੇ ਹੋ। ਦਰਦ ਕੋਈ ਸਜ਼ਾ ਨਹੀਂ ਹੁੰਦੀ, ਦਰਦ ਤਾਂ ਇੱਕ ਅਧਿਆਪਕ ਹੁੰਦਾ ਹੈ। ਪਰ ਸਮੱਸਿਆ ਇਹ ਹੈ ਕਿ ਅਸੀਂ ਉਸ ਅਧਿਆਪਕ ਤੋਂ ਦਰਵਾਜ਼ਾ ਬੰਦ ਕਰ ਲੈਂਦੇ ਹਾਂ। ਜਦੋਂ ਤੁਸੀਂ ਔਖੇ ਕੰਮ ਤੋਂ ਬਚਦੇ ਹੋ, ਤਾਂ ਤੁਹਾਡਾ ਦਿਮਾਗ ਉਸ ਬਚਾਵ ਨੂੰ ਯਾਦ ਕਰ ਲੈਂਦਾ ਹੈ। ਅਗਲੀ ਵਾਰੀ ਉਹ ਹੋਰ ਤੇਜ਼ੀ ਨਾਲ ਤੁਹਾਨੂੰ ਰੋਕਦਾ ਹੈ। ਪਰ ਜਦੋਂ ਤੁਸੀਂ ਜਾਣ ਬੁੱਝ ਕੇ ਔਖਾ ਕੰਮ ਕਰਦੇ ਹੋ, ਦਿਮਾਗ ਸਿੱਖਦਾ ਹੈ ਕਿ ਦਰਦ ਮੌਤ ਨਹੀਂ ਹੈ, ਇਹ ਥਾਂ ਹੈ ਜਿੱਥੇ ਅਸਲ ਤਾਕਤ ਬਣਦੀ ਹੈ। ਵਿਗਿਆਨ ਕਹਿੰਦਾ ਹੈ ਕਿ ਤੁਹਾਡਾ ਦਿਮਾਗ ਅਸਲੀਅਤ ਅਤੇ ਕਲਪਨਾ ਦੇ ਵਿੱਚ ਵੱਡਾ ਫਰਕ ਨਹੀਂ ਕਰਦਾ। ਜਦੋਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ, ਮੈਂ ਕਮਜ਼ੋਰ ਹਾਂ, ਦਿਮਾਗ ਉਸ ਨੂੰ ਸੱਚ ਮੰਨ ਲੈਂਦਾ ਹੈ। ਜਦੋਂ ਤੁਸੀਂ ਹਰ ਵਾਰੀ ਹਾਰ ਮੰਨ ਲੈਂਦੇ ਹੋ, ਤੇ ਤੁਸੀਂ ਆਪਣੇ ਦਿਮਾਗ ਨੂੰ ਹਾਰਨ ਦੀ ਟ੍ਰੇਨਿੰਗ ਦੇ ਰਹੇ ਹੁੰਦੇ ਹੋ। ਇਸ ਲਈ ਗੋਗਿਨਸ ਇੱਕ ਅਜੀਬ ਤਰੀਕਾ ਵਰਤਦੇ ਹਨ। ਉਹ ਕਹਿੰਦੇ ਹਨ ਕਿ ਆਪਣੇ ਮਨ ਵਿੱਚ ਇੱਕ ਅਜਿਹਾ ਇਨਸਾਨ ਬਣਾਓ ਜੋ ਤੁਹਾਨੂੰ ਨਫ਼ਰਤ ਕਰਦਾ ਹੋਵੇ, ਜੋ ਚਾਹੁੰਦਾ ਹੋਵੇ ਕਿ ਤੁਸੀਂ ਫੇਲ ਹੋ ਜਾਓ। ਹੁਣ ਸੋਚੋ ਕਿ ਤੁਸੀਂ ਉਸ ਨੂੰ ਜਿੱਤਣ ਦਿਓਗੇ? ਕਈ ਵਾਰੀ ਪਿਆਰ ਤੋਂ ਵੱਧ ਤਾਕਤ ਜਿੱਦ ਵਿੱਚ ਹੁੰਦੀ ਹੈ। ਉਸ ਜਿੱਦ ਨੂੰ ਆਪਣੀ ਊਰਜਾ ਬਣਾਓ। ਆਪਣੀ ਸਫਲਤਾ ਨਾਲ ਉਹਨਾਂ ਨੂੰ ਗਲਤ ਸਾਬਿਤ ਕਰੋ। ਦਰਦ ਨੂੰ ਬੁਲਾਓ ਨਾ, ਪਰ ਜਦੋਂ ਉਹ ਆਵੇ ਉਸ ਨੂੰ ਗਲੇ ਲਗਾ ਲਓ, ਕਿਉਂਕਿ ਦਰਦ ਤੁਹਾਨੂੰ ਤੋੜਦਾ ਨਹੀਂ, ਦਰਦ ਤੁਹਾਨੂੰ ਸਾਫ਼ ਕਰਦਾ ਹੈ। ਇਹੀ ਕਾਰਨ ਹੈ ਕਿ ਔਸਤ ਰਹਿਣਾ ਸਭ ਤੋਂ ਖਤਰਨਾਕ ਚੀਜ਼ ਹੈ। ਇਸ ਲਈ ਨਹੀਂ ਕਿ ਤੁਹਾਡੇ ਵਿੱਚ ਕਾਬਲੀਅਤ ਨਹੀਂ, ਪਰ ਇਸ ਲਈ ਕਿ ਤੁਸੀਂ ਦਰਦ ਨੂੰ ਆਪਣਾ ਦੁਸ਼ਮਣ ਮੰਨ ਲਿਆ ਹੈ। ਦੋਸਤੋ, ਹੁਣ ਸੋਚੋ ਕਿ ਜਿਮ ਵਿੱਚ ਮਸਲਸ ਕਦੋਂ ਬਣਦੇ ਹਨ? ਜਦੋਂ ਉਹ ਟੁੱਟਦੇ ਹਨ। ਦਿਮਾਗ ਕਦੋਂ ਮਜ਼ਬੂਤ ਹੁੰਦਾ ਹੈ? ਜਦੋਂ ਤੁਸੀਂ ਉਹ ਸੋਚ ਸਹਿੰਦੇ ਹੋ ਜੋ ਤੁਹਾਨੂੰ ਮੁਸ਼ਕਿਲ ਲੱਗਦੀ ਹੈ। ਵਿਗਿਆਨ ਸਾਫ਼ ਕਹਿੰਦਾ ਹੈ, ਜਦੋਂ ਤੁਸੀਂ ਕੋਈ ਔਖਾ ਕੰਮ ਕਰਦੇ ਹੋ, ਭਾਵੇਂ ਉਹ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਤੁਹਾਡੇ ਦਿਮਾਗ ਵਿੱਚ ਜਿੱਤ ਦੀ ਆਦਤ ਬਣਦੀ ਹੈ ਅਤੇ ਜਿੱਤਣਾ ਵੀ ਇੱਕ ਆਦਤ ਹੈ, ਜਿਵੇਂ ਹਾਰਨ ਦੀ ਇੱਕ ਆਦਤ ਹੁੰਦੀ ਹੈ। ਜਦੋਂ ਤੁਸੀਂ ਸਵੇਰ ਦੇ ਅਲਾਰਮ ਵੱਜਣ 'ਤੇ ਉੱਠ ਜਾਂਦੇ ਹੋ, ਤਾਂ ਇੱਕ ਛੋਟੀ ਜਿਹੀ ਜਿੱਤ ਹੁੰਦੀ ਹੈ। ਜਦੋਂ ਤੁਸੀਂ ਥੱਕੇ ਹੋਣ ਦੇ ਬਾਵਜੂਦ ਵੀ ਆਪਣੇ ਕੰਮ ਪੂਰਾ ਕਰ ਲੈਂਦੇ ਹੋ, ਤਾਂ ਇਹ ਵੀ ਇੱਕ ਜਿੱਤ ਹੁੰਦੀ ਹੈ। ਇਹ ਛੋਟੀਆਂ ਜਿੱਤਾਂ ਤੁਹਾਡੇ ਦਿਮਾਗ ਨੂੰ ਸਿਖਾਉਂਦੀਆਂ ਹਨ ਕਿ ਤੁਸੀਂ ਹਾਰਨ ਵਾਲੇ ਨਹੀਂ ਹੋ। ਪਰ ਜਦੋਂ ਤੁਸੀਂ ਅਲਾਰਮ ਬੰਦ ਕਰਕੇ ਮੁੜ ਸੌ ਜਾਂਦੇ ਹੋ, ਜਦੋਂ ਤੁਸੀਂ ਕੰਮ ਨੂੰ ਟਾਲ ਦਿੰਦੇ ਹੋ, ਤਾਂ ਦਿਮਾਗ ਵੀ ਇਹ ਯਾਦ ਕਰ ਲੈਂਦਾ ਹੈ। ਹੌਲੀ-ਹੌਲੀ ਹਾਰਨ ਦੀ ਆਦਤ ਬਣ ਜਾਂਦੀ ਹੈ। ਫਿਰ ਵੱਡੇ ਮੌਕੇ ਆਉਂਦੇ ਹਨ, ਪਰ ਅਸੀਂ ਆਪਣੇ ਆਪ 'ਤੇ ਭਰੋਸਾ ਨਹੀਂ ਕਰ ਪਾਉਂਦੇ। ਇਸ ਲਈ ਗੱਲ ਵੱਡੇ ਫੈਸਲਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਰੋਜ਼ ਦੀਆਂ ਛੋਟੀਆਂ ਚੋਣਾਂ ਦੀ। ਤੁਸੀਂ ਅੱਜ ਕੀ ਕੀਤਾ, ਇਹ ਕੱਲ੍ਹ ਤੁਹਾਡੀ ਆਦਤ ਬਣੇਗਾ। ਜੇ ਤੁਸੀਂ ਚਾਹੁੰਦੇ ਹੋ ਕਿ ਜ਼ਿੰਦਗੀ ਬਦਲੇ, ਤਾਂ ਆਪਣੇ ਦਿਨ ਨੂੰ ਬਦਲੋ। ਜੇ ਦਿਨ ਬਦਲੇਗਾ ਤਾਂ ਸੋਚ ਬਦਲੇਗੀ, ਅਤੇ ਜਦੋਂ ਸੋਚ ਬਦਲੇਗੀ ਤਾਂ ਇਨਸਾਨ ਆਪਣੇ ਆਪ ਬਦਲ ਜਾਵੇਗਾ। ਇਸ ਲਈ ਡੇਵਿਡ ਗੋਗਿਨਸ ਕਹਿੰਦੇ ਹਨ, ਮੋਟੀਵੇਸ਼ਨ ਕਚਰਾ ਹੈ, ਕਿਉਂਕਿ ਮੋਟੀਵੇਸ਼ਨ ਆਉਂਦੀ ਹੈ ਅਤੇ ਚਲੀ ਜਾਂਦੀ ਹੈ, ਪਰ ਆਦਤਾਂ ਹਰ ਰੋਜ਼ ਤੁਹਾਡੇ ਨਾਲ ਰਹਿੰਦੀਆਂ ਹਨ।
ਤੁਹਾਨੂੰ ਕਿਸੇ ਜਾਦੂ ਦੀ ਉਡੀਕ ਨਹੀਂ ਕਰਨੀ। ਤੁਹਾਨੂੰ ਅੱਜ ਹੀ ਇੱਕ ਛੋਟਾ, ਔਖਾ ਕੰਮ ਚੁਣਨਾ ਹੈ। ਉਹ ਕੰਮ ਜੋ ਤੁਸੀਂ ਟਾਲ ਰਹੇ ਹੋ, ਉਹ ਕੰਮ ਤੁਹਾਨੂੰ ਮਜ਼ਬੂਤ ਬਣਾਵੇਗਾ। ਸ਼ੁਰੂਆਤ ਹਮੇਸ਼ਾ ਛੋਟੇ ਤੋਂ ਹੁੰਦੀ ਹੈ। ਸ਼ੁਰੂਆਤ ਹੁੰਦੀ ਹੈ ਅੱਜ ਤੋਂ, ਜਿਵੇਂ ਸਵੇਰੇ ਪੰਜ ਮਿੰਟ ਪਹਿਲਾਂ ਉੱਠ ਜਾਣਾ, ਜਿਵੇਂ ਫੋਨ ਸਾਈਡ 'ਤੇ ਰੱਖ ਕੇ ਕੁਝ ਪੰਨੇ ਕਿਤਾਬ ਦੇ ਪੜ੍ਹਨੇ, ਜਿਵੇਂ ਆਲਸ ਹੋਣ ਦੇ ਬਾਵਜੂਦ ਵੀ ਥੋੜ੍ਹਾ ਜਿਹਾ ਚੱਲ ਲੈਣਾ। ਇਹ ਛੋਟੇ ਫੈਸਲੇ ਤੁਹਾਨੂੰ ਅਚਾਨਕ ਮਹਾਨ ਨਹੀਂ ਬਣਾਉਣਗੇ, ਪਰ ਇਹ ਤੁਹਾਨੂੰ ਹਰ ਦਿਨ ਥੋੜ੍ਹਾ ਮਜ਼ਬੂਤ ਬਣਾਉਂਦੇ ਹਨ। ਅਤੇ ਜਦੋਂ ਤੁਸੀਂ ਹਰ ਦਿਨ ਮਜ਼ਬੂਤ ਬਣਦੇ ਹੋ, ਤਾਂ ਇੱਕ ਦਿਨ ਲੋਕ ਕਹਿੰਦੇ ਹਨ ਕਿ ਇਹ ਤਾਂ ਬੜਾ ਹੀ ਤਗੜਾ ਬੰਦਾ ਹੈ। ਸੱਚ ਇਹ ਹੈ ਕਿ ਜ਼ਿਆਦਾਤਰ ਲੋਕ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਇਸ ਲਈ ਨਹੀਂ ਕਰ ਪਾਉਂਦੇ ਕਿਉਂਕਿ ਉਹ ਔਖੇ ਕੰਮ ਤੋਂ ਡਰ ਜਾਂਦੇ ਹਨ। ਉਹ ਸੋਚਦੇ ਹਨ ਕਿ ਕੱਲ੍ਹ ਕਰ ਲਵਾਂਗੇ, ਪਰ ਕੱਲ੍ਹ ਕਦੇ ਆਉਂਦਾ ਹੀ ਨਹੀਂ, ਸਿਰਫ ਅੱਜ ਹੁੰਦਾ ਹੈ। ਜਦੋਂ ਤੁਸੀਂ ਅੱਜ ਔਖਾ ਚੁਣਦੇ ਹੋ ਤਾਂ ਕੱਲ੍ਹ ਆਸਾਨ ਬਣ ਹੀ ਜਾਂਦਾ ਹੈ, ਪਰ ਜਦੋਂ ਤੁਸੀਂ ਅੱਜ ਆਸਾਨ ਚੁਣਦੇ ਹੋ ਤਾਂ ਕੱਲ੍ਹ ਔਖਾ ਬਣ ਜਾਂਦਾ ਹੈ। ਇਹੀ ਜੀਵਨ ਦਾ ਸੱਚ ਹੈ। ਇਸ ਲਈ ਆਪਣੇ ਆਪ ਨਾਲ ਵਾਅਦਾ ਕਰੋ ਕਿ ਅੱਜ ਮੈਂ ਆਪਣੇ ਆਲਸ ਨੂੰ ਨਹੀਂ, ਆਪਣੇ ਆਪ ਨੂੰ ਚੁਣਾਂਗਾ। ਅੱਜ ਮੈਂ ਉਹ ਕਰਾਂਗਾ ਜੋ ਮਨ ਕਰਨ ਨੂੰ ਨਹੀਂ ਕਰਦਾ, ਕਿਉਂਕਿ ਅਸਲੀ ਤਾਕਤ ਉੱਥੇ ਹੀ ਬਣਦੀ ਹੈ। ਅੱਜ ਕੋਈ ਵੱਡੀ ਘੋਸ਼ਣਾ ਕਰਨ ਦੀ ਲੋੜ ਨਹੀਂ, ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ, ਸਿਰਫ ਆਪਣੇ ਆਪ ਨੂੰ ਸਾਬਿਤ ਕਰਨ ਦੀ ਲੋੜ ਹੈ। ਦੋਸਤੋ, ਯਾਦ ਰੱਖੋ, ਇਹ ਵੀਡੀਓ ਇੱਥੇ ਖਤਮ ਹੋ ਰਹੀ ਹੈ, ਪਰ ਤੁਹਾਡੀ ਅਸਲੀ ਲੜਾਈ ਹੁਣ ਸ਼ੁਰੂ ਹੋ ਰਹੀ ਹੈ। ਅੱਜ ਨਹੀਂ, ਕੱਲ੍ਹ ਨਹੀਂ, ਸਗੋਂ ਹੁਣੀ, ਹੁਣ। ਕੋਈ ਤਾਲੀਆਂ ਨਹੀਂ ਹੋਣਗੀਆਂ, ਕੋਈ ਸ਼ਾਬਾਸ਼ੀ ਨਹੀਂ ਮਿਲੇਗੀ, ਸਿਰਫ ਤੁਸੀਂ ਹੋਵੋਗੇ ਅਤੇ ਉਹ ਕੰਮ ਜਿਸ ਤੋਂ ਤੁਸੀਂ ਸਾਲਾਂ ਤੋਂ ਭੱਜ ਰਹੇ ਸੀ। ਆਲਸ ਤੁਹਾਨੂੰ ਆਰਾਮ ਦਾ ਵਾਅਦਾ ਕਰਦਾ ਹੈ, ਪਰ ਅੰਦਰੋਂ ਖਾਲੀ ਛੱਡ ਦਿੰਦਾ ਹੈ। ਸੰਘਰਸ਼ ਦਰਦ ਦਿੰਦਾ ਹੈ, ਪਰ ਅੰਦਰੋਂ ਤਾਕਤ ਨਾਲ ਭਰ ਦਿੰਦਾ ਹੈ। ਚੋਣ ਤੁਹਾਡੇ ਹੱਥ ਵਿੱਚ ਹੈ। ਇੱਕ ਦਿਨ ਜਦੋਂ ਤੁਸੀਂ ਪਿੱਛੇ ਮੁੜ ਕੇ ਵੇਖੋਗੇ ਤਾਂ ਤੁਹਾਨੂੰ ਇਸ ਵੀਡੀਓ ਦੀ ਇੱਕ ਵੀ ਲਾਈਕ ਯਾਦ ਨਹੀਂ ਰਹੇਗੀ, ਪਰ ਤੁਹਾਡੇ ਕੀਤੇ ਗਏ ਫੈਸਲੇ ਤੁਹਾਡੇ ਨਾਲ ਰਹਿਣਗੇ। ਉਹ ਫੈਸਲੇ ਤੁਹਾਡੀ ਪਹਿਚਾਣ ਬਣਾਉਣਗੇ।
ਜੇ ਤੁਹਾਡੇ ਅੰਦਰ ਥੋੜ੍ਹੀ ਵੀ ਅੱਗ ਬਾਕੀ ਹੈ, ਤਾਂ ਹੁਣੇ ਕਮੈਂਟ ਵਿੱਚ ਆਪਣਾ ਸ਼ਹਿਰ ਜਾਂ ਪਿੰਡ ਲਿਖੋ। ਇਹ ਸਬਸਕ੍ਰਾਈਬ ਕਰਨ ਲਈ ਨਹੀਂ, ਇਹ ਆਪਣੇ ਆਪ ਨਾਲ ਵਾਅਦਾ ਕਰਨ ਲਈ ਹੈ, ਕਿਉਂਕਿ ਆਮ ਲੋਕ ਵੀਡੀਓ ਦੇਖਦੇ ਹਨ, ਪਰ ਜੋ ਬਣਦੇ ਹਨ ਉਹ ਅੱਜ ਤੋਂ ਸ਼ੁਰੂ ਕਰਦੇ ਹਨ। ਧੰਨਵਾਦ ਇਹ ਵੀਡੀਓ ਦੇਖਣ ਲਈ। ਮਿਲਦੇ ਹਾਂ ਇਵੇਂ ਦੀ ਹੀ ਤਾਕਤਵਰ ਵੀਡੀਓ ਦੇ ਨਾਲ।